सात दिन पहले से भी बोल रहे थे कि मैं कोशिश करता हूँ, मेरी हिम्मत नहीं बढ़ती, अकेले नहीं संभाल सकती मैं।
ਪਹਿਲਾਂ ਉਹਨੇ ਇੱਟਾਂ ਐਵੇਂ ਰੱਖੀਆਂ, ਫਿਰ ਉੱਪਰ ਚੜਿਆ। ਹੁਣ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆ ਰਿਹਾ ਸੀ, ਕੀ ਨਹੀਂ।
ਪਾਣੀ ਵੀ ਨਹੀਂ ਹੈਗਾ।
ਅਸੀਂ ਉੱਥੇ ਖੜੇ ਆ ਜਿੱਥੇ ਕਿ ਇਹ ਮੁੰਡੇ ਨੇ ਸਾਰਾ ਵਾਰਦਾਤ ਕੀਤੀ। ਤੁਹਾਨੂੰ ਦਿਖਾ ਦਈਏ ਕਿ ਇਹ ਉਹ ਦਰਖਤ ਹੈ ਜਿਹਦੇ ਨਾਲ ਮੁੰਡਾ ਤੇ ਇੱਥੇ ਉਹ ਮੁੰਡਾ ਪਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਦੋਂ ਅਸੀਂ ਮੁੰਡੇ ਨੂੰ ਦੇਖਿਆ ਤੇ ਇੱਥੇ ਮੁੰਡੇ ਦੇ ਨਾਲ ਨਾਲ ਮੁੰਡੇ ਦੀ ਸਕੂਟੀ ਦੀ ਚਾਬੀ, ਸਕੂਟੀ ਵੀ ਉੱਥੇ ਖੜੀ ਹੋਈ ਸੀ, ਨਾਲ ਇੱਕ ਪਰਚਾ, ਉਹਦੇ ਉੱਤੇ ਪਤਾ ਨਹੀਂ ਕੀ ਲਿਖਿਆ ਹੋਇਆ ਸੀ, ਤੇ ਹੋਰ ਇੱਕ ਬੈਗ, ਤੇ ਜਿਹੜੀ ਰੱਸੀ ਹੈ ਉਹ ਇੱਕਦਮ ਬ੍ਰਾਂਡ ਨਿਊ ਸੀਗੀ, ਉਹ ਨਵੀਂ ਹੀ ਲੈ ਕੇ ਆਇਆ ਹੋਇਆ ਸੀ। ਤੇ ਘਰਦਿਆਂ ਨੇ ਵੀ ਅਸੀਂ ਗੱਲ ਕੀਤੀ ਹੈ, ਘਰਦਿਆਂ ਨੇ ਕਿਹਾ ਕਿ ਇਹੋ ਜਿਹੀ ਕੋਈ ਵੀ ਘਰ ਦੇ ਵਿੱਚ ਗੱਲ ਨਹੀਂ ਹੋਈ। ਮੁੰਡਾ ਕਾਫੀ ਟਾਈਮ ਦੇ ਵਿੱਚ ਅ, ਮਾਨਸਿਕ ਤੌਰ ਤੇ ਪਰੇਸ਼ਾਨ ਸੀਗਾ ਤੇ ਹੋ ਸਕਦਾ ਉਹਦੇ ਕਰਕੇ ਸਾਰਾ ਕੁਝ ਕੀਤਾ ਹੋਵੇ।
डिप्रेशन था उनको, बस यही कहते कि मेरा लिवर भी फेल हो गया, बिल्कुल लीवर फेल हो गया और किडनी फेल हो गई है।
ਤੁਹਾਨੂੰ ਇਹ ਦਿਖਾ ਦਈਏ ਕਿ ਅਸੀਂ ਮੌਕੇ ਤੇ ਉਹੀ ਜਗ੍ਹਾ ਖੜੇ ਆ ਜਿੱਥੇ ਇਹ ਕਿ ਸਾਰੀ ਵਾਰਦਾਤ ਹੋਈ ਹੈ। ਇਹ ਉਹ ਦਰਖਤ ਆ, ਤੁਹਾਨੂੰ ਦਿਖਾ ਦਈਏ ਕਿ ਥੱਲੇ ਪਹਿਲਾਂ ਉਹਨੇ ਇੱਟਾਂ ਦੇਖੋ ਤੁਸੀਂ, ਇੱਟਾਂ ਇੰਨੇ ਚਿਣੀਆਂ ਹੋਈਆਂ ਬਿਲਕੁਲ ਪਰਫੈਕਟ, ਤੇ ਲੱਗ ਨਹੀਂ ਰਿਹਾ ਕਿ ਮੁੰਡਾ ਦਿਮਾਗੀ ਤੌਰ ਤੇ ਐਵੇਂ ਕੁਝ ਹੋ ਸਕਦਾ ਹੈ। ਪਹਿਲਾਂ ਉਹਨੇ ਇੱਟਾਂ ਐਵੇਂ ਰੱਖੀਆਂ, ਫਿਰ ਉੱਪਰ ਚੜਿਆ। ਹੁਣ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆ ਰਿਹਾ ਸੀ, ਕੀ ਨਹੀਂ। ਲੋਕਾਂ ਦਾ ਵੀ ਕਹਿਣਾ ਕਿ ਜੇ ਅਸੀਂ ਥੋੜੀ ਦੇਰ ਪਹਿਲਾਂ ਦੇਖ ਲੈਂਦੇ ਉਹਨੂੰ ਤੇ ਅਸੀਂ ਉਹਨੂੰ ਬਚਾ ਸਕਦੇ ਸੀ।
ਸੀਗਾ ਵੀ ਜੇ ਕਿਤੇ ਟਾਈਮ ਸਿਰ ਦੇਖ ਲੈਂਦੇ ਕੋਈ ਪਹਿਲਾਂ, ਇਹ ਬਚ ਸਕਦੇ ਸੀਗੇ। ਇਹ ਮੈਨੂੰ ਲ- ਪੂਰੀ ਆਸ ਸੀਗੀ ਵੀ ਇਹ ਬਚ ਜਾਂਦੇ, ਜਿਵੇਂ ਬੋਡੀ ਦੇਖੀ ਹੈ।
ਅਸੀਂ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਮੁੰਡੇ ਨੇ ਇਹ ਸਾਰਾ ਕੁਝ ਕੀਤਾ, ਤੇ ਇੱਥੇ ਮੁੰਡੇ ਨੂੰ ਜਦੋਂ ਦੇਖਿਆ ਲੋਕਾਂ ਨੇ ਤੇ ਇੱਥੇ ਸਾਰਿਆਂ ਦੇ ਰੰਗ ਉੱਡ ਗਏ ਕਿ ਆਹ ਸਾਡੇ ਇਲਾਕੇ ਦੇ ਵਿੱਚ ਕੀ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਿਊ ਸਨੀ ਇਨਕਲੇਵ ਇੱਕ ਸੌ ਪੱਚੀ ਸੈਕਟਰ ਦੀ ਘਟਨਾ ਹੈ, ਜਿੱਥੇ ਕਿ ਸਵੇਰੇ ਸਵੇਰੇ ਜਦੋਂ ਲੋਕ ਸੈਰ ਕਰਨ ਜਾਂਦੇ ਆ, ਉਹਨਾਂ ਨੇ ਦੇਖਿਆ ਕਿ ਇੱਥੇ ਮੁੰਡਾ ਇੱਕ, ਇਹ ਮੁੰਡਾ ਕੋਈ ਜ਼ਿਆਦਾ ਉਮਰ ਦਾ ਨਹੀਂ ਸੀਗਾ, ਪੈਂਤੀ ਤੋਂ ਲੈ ਕੇ ਚਾਲੀ ਤੱਕ ਉਮਰ ਦੱਸੀ ਜਾ ਰਹੀ ਹੈ। ਹੋਰ ਤੁਹਾਨੂੰ ਦੱਸ ਦਈਏ ਕਿ ਮੁੰਡੇ ਦੀ ਜਿਹੜੀ ਘਰ ਵਾਲੀ ਹੈ ਉਹਦਾ ਵੀ ਰੋ ਰੋ ਬੁਰਾ ਹਾਲ ਹੈ, ਤੇ ਉਹਦੇ ਨਾਲ ਦਾ ਇੱਕ ਬੱਚਾ ਵੀ ਹੈਗਾ ਹੈ। ਤੇ ਉਹ ਸਾਰੇ ਮੌਕੇ ਤੇ ਆਏ ਤੇ ਉਹਨਾਂ ਨੇ ਦੇਖਿਆ ਜਦੋਂ ਉਹਨਾਂ ਦਾ ਇਹ ਰੰਗ ਉੱਡ ਗਏ। ਅਸੀਂ ਹੋਰ ਵੀ ਤੁਹਾਨੂੰ ਦਿਖਾ ਦਈਏ ਕਿ ਇੱਥੇ ਆਹ ਜਿਹੜਾ ਦਰਖਤ ਹੈ, ਇੱਥੇ ਗਲਾਸ ਵੀ ਅ, ਪਏ ਹੋਏ ਨੇ। ਕਿਸੇ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਇੱਥੇ ਮੈਨੂੰ ਲੱਗਦਾ ਹੈ ਕਿ ਕੁਝ ਹੋਰ ਵੀ ਇੱਥੇ ਕਈਆਂ ਦਾ ਕੁਝ ਗਲਾਸ ਟੰਗੇ ਹੋਏ ਆ, ਤਾਂ ਮਤਲਬ ਕਿ ਕੋਈ ਹੋਰ ਵੀ ਇੱਥੇ ਬੈਠਦਾ ਹੋਊਗਾ, ਕੁਝ ਕਰਦੇ ਹੋਣਗੇ। ਹੁਣ ਪਤਾ ਨਹੀਂ, ਇਹ ਸਾਰਾ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ ਕਿ ਇਹ ਸਾਰਾ ਕੁਝ ਹੋਇਆ ਕੀ ਸੀਗੀ। ਲੇਕਿਨ ਹੁਣ ਤੱਕ ਜਿਹੜਾ ਹੁਣ ਵੀ ਦੇਖ ਕੇ ਲੋਕਾਂ ਦਾ ਜਿਹੜਾ ਕਹਿਣਾ ਹੈ ਤੇ ਪਰਿਵਾਰ ਦਾ ਜਿਹੜਾ ਕਹਿਣਾ ਹੈ, ਉਹਦੇ ਨਾਲੋਂ ਇਹੀ ਲੱਗਦਾ ਹੈ ਕਿ ਇਹ ਮੁੰਡਾ ਜਿਹੜਾ ਮਾਨਸਿਕ ਤੌਰ ਤੇ ਠੀਕ ਨਹੀਂ ਸੀਗਾ। ਤੇ ਘਰ ਘਰਦਿਆਂ ਦੇ ਨਾਲ ਵੀ ਗੱਲ ਹੋਈ, ਉਹ ਕਹਿੰਦੇ ਕਿ ਇਹ ਕਾਫੀ ਟਾਈਮ ਤੋਂ ਮਾਨਸਿਕ ਪਰੇਸ਼ਾਨ ਸੀਗਾ, ਤਾਂ ਕਰਕੇ ਹੋ ਸਕਦਾ ਹੈ ਕਿ ਇਹਨੇ ਸਾਰਾ ਕੁਝ ਕੀਤਾ ਹੋਵੇ।
ये था कि पाँच सात दिन पहले से भी बोल रहे थे कि मैं कोशिश करता हूँ, मेरी हिम्मत नहीं बढ़ती। मैं मैंने मम्मी को बुलाया।
ਜਿਵੇਂ ਕਿ ਉਹ ਘਰਦਿਆਂ ਨੇ ਦੱਸਿਆ ਕਿ ਉਹ ਰੈਗੂਲਰ IT company ਦੇ ਵਿੱਚ ਜੋਬ ਕਰਦਾ ਸੀ, ਰੈਗੂਲਰ ਜਾਂਦਾ ਸੀ। ਅੱਜ ਕਹਿੰਦਾ ਕਿ ਜੋਬ ਤੇ ਨਹੀਂ ਜਾਣਾ ਤੇ ਅੱਜ ਸਵੇਰੇ ਹੀ ਸਕੂਟੀ ਚੱਕ ਕੇ ਇੱਧਰ ਨੂੰ ਆ ਗਿਆ ਤੇ ਘਰ ਦੇ ਕਹਿੰਦੇ ਸਾਨੂੰ ਪਤਾ ਤੱਕ ਨਹੀਂ ਲੱਗਿਆ।
नहीं, कहते ऑफिस नहीं जाना आज मैंने।
ऑफिस नहीं जाना। डिप्रेशन में थे या कुछ?
बहुत ज़्यादा।
ਤੇ ਇਹ ਸਵੇਰ ਦੀ ਘਟਨਾ ਹੈ, ਜਦੋਂ ਲੋਕ ਸੈਰ ਕਰਨ ਆਉਂਦੇ ਆ ਤੇ ਲੋਕਾਂ ਨੇ ਇਹ ਦੇਖਿਆ ਕਿ ਮੁੰਡਾ ਇੱਥੇ। ਤੁਹਾਨੂੰ ਇੱਕ ਵਾਰ ਫਿਰ ਦਿਖਾ ਦਈਏ ਕਿ ਉਹ ਦਰਖਤ, ਆਹ ਇਹ ਨਿਊ ਸਨੀ ਇਨਕਲੇਵ ਦੀ ਇਹ ਤਸਵੀਰਾਂ ਹੈ, ਜਿੱਥੇ ਕਿ ਥੋੜਾ ਜਿਹਾ ਇੱਕ ਸਾਈਡ ਦੇ ਵਿੱਚ ਜੰਗਲ ਪੈਂਦਾ ਹੈ, ਉੱਥੇ ਇੱਕ ਦਰਖਤ ਹੈ। ਦਰਖਤ ਦੇ ਨਾਲ ਹੁਣ ਮੁੰਡੇ ਨੂੰ ਪਤਾ ਨਹੀਂ ਇਹ ਜਗ੍ਹਾ ਪਹਿਲਾਂ ਦੇਖੀ ਸੀਗੀ ਕਿ ਨਹੀਂ ਦੇਖੀ ਸੀ, ਕਿਵੇਂ ਉਹਨੂੰ ਇਹ ਜਗ੍ਹਾ ਦਾ ਪਤਾ ਲੱਗਾ, ਇੱਥੇ ਟ- ਟਿਕਾਣੇ ਤੇ ਆ ਕੇ ਕਿਵੇਂ ਉਹਨੇ ਇਹ ਸਾਰਾ ਕੀਤਾ। ਹੁਣ ਅੱਗੇ ਜਾਂਚ ਦਾ ਵਿਸ਼ਾ ਹੈ ਔਰ ਜਿਵੇਂ ਜਿਵੇਂ ਅੱਗੇ ਟਾਈਮ ਨਿਕਲੂਗਾ, ਉਵੇਂ ਉਵੇਂ ਪਤਾ ਲੱਗੂਗਾ ਕਿ ਇਹ ਸਾਰਾ ਕੁਝ ਹੋਇਆ ਕਿਉਂ ਸੀ।
नहीं, कहते ऑफिस नहीं जाना आज मैंने।
ऑफिस नहीं जाना। डिप्रेशन में थे या कुछ?
बहुत ज़्यादा।
ਕੱਲ ਕੋਈ ਘਰ ਦੇ ਵਿੱਚ ਕੋਈ ਗੱਲ ਹੋਈ ਸੀ, ਕੋਈ ਕੋਈ ਵੀ ਕੋਈ ਗੱਲ ਹੋਈ ਹੋਵੇ ਇਹੋ ਜਿਹੀ?
नहीं, कुछ भी नहीं, ऐसी बात नहीं, सिर्फ
ਗਲਤ
ਕਿੱਦਾਂ ਕਿੱਦਾਂ ਬਿਹੇਵ ਕਰਦੇ ਸੀ ਘਰ ਦੇ ਵਿੱਚ ਉਹ?
डिप्रेशन था उनको। बस यही कहते कि मेरा लिवर भी फेल हो गया, बिल्कुल लिवर फेल हो गया और किडनी फेल हो गई है।
ਤੇ ਮਤਲਬ ਕਿ ਜਿੱਦਾਂ ਉਹਨਾਂ ਨੇ ਸਮਾਨ ਇੱਥੇ ਲਿਆ ਕੇ ਇੱਥੇ ਸਾਰਾ ਕੁਝ ਕੀਤਾ ਹੈ, ਤੁਹਾਨੂੰ ਕੁਝ ਇਸ ਚੀਜ਼ ਦੀ ਕੋਈ ਸੂਹ ਹੈਗੀ ਸੀ ਜਾਂ ਫਿਰ ਕੁਝ ਪਤਾ ਸੀਗਾ?
नहीं, ये था कि पाँच सात दिन पहले से भी बोल रहे थे कि मैं कोशिश करता हूँ, मेरी हिम्मत नहीं बढ़ती। मैं मैंने मम्मी को बुलाया, अकेले नहीं संभाल सकती मैं।
ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
बहुत ज़्यादा, बहुत ज़्यादा समझाने की, रोज़ बहुत ज़्यादा समझाते थे।
ਘਰ ਦੇ ਵਿੱਚ ਕੁਝ ਇਹੋ ਜਿਹੀ ਕੋਈ ਗੱਲ ਤਾਂ ਨਹੀਂ ਹੋਈ ਜਿਹਦੇ ਕਰਕੇ ਮਤਲਬ ਕਿ ਇਹ ਸਾਰਾ ਕੁਝ ਕੀਤਾ?
नहीं, डिप्रेशन भी इनको ना, वो हिप टूट गई थी इनकी। हिप टूटने के बाद इनको बस वो डॉक्टर ने बस बोला कि पच्चीस पच्चीस मार्च को बोला था कि रिप्लेसमेंट तो है ही है, पहले से ही था वो।
उसका उसका दुख था इनको, रिप्लेसमेंट दुख था इनको। मैं बड़ा समझाया, मैं कहा रिप्लेसमेंट की हिप टूट गई, ठीक चल रहे हो तुम, क्या है, मैं भी लड़ना चलता हूँ, मैं कहा तुम भी चलते हो। उसको पता
लड़के लड़के आ जाओ।
कोई डिप्रेशन डिप्रेशन नहीं, घर में कोई बात नहीं, बिल्कुल जेंटल फेलो। हमारी फैमिली बड़ी रिस्पेक्टेड फैमिली है, एक ऐसी फैमिली होगी। मैं चीफ इंजीनियर रिटायर हूँ, मेरा सगा भतीजा है।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਮੈਂ ਤਾਇਆ ਇਹਦਾ, ਸਕਾ ਤਾਇਆ।
ਘਰ ਦੇ ਵਿੱਚ, ਫੈਮਿਲੀ ਵਿੱਚ ਕੌਣ ਕੌਣ ਹੈ?
ਮੇਰੇ ਇਹਨਾਂ ਦਾ ਦੋ- ਦੋ ਹੀ ਭਰਾ ਹੈਗੇ, ਇੱਕ ਇਹ ਤਾਂ ਹੈ ਬਸ। ਆਓ ਜੀ, ਆਓ। ਮਦਰ ਹੈ ਨਾ, ਮਦਰ ਪਿੰਡ ਰਹਿੰਦੇ।
ਤੇ ਬੱਚੇ?
ਹਾਂ, ਬੱਚੇ ਇਹਨਾਂ ਦਾ ਇੱਕ ਬੱਚਾ ਹੈ, ਜੋ ਛੋਟਾ ਅੱਠਵੀਂ ਚ ਪੜ੍ਹਦਾ।
ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਹਾਲਾਤ ਬਹੁਤ ਹੀ ਖਰਾਬ ਹੋਏ ਪਏ ਨੇ ਇਸ ਟਾਈਮ। ਰੋ ਰੋ ਕੇ ਬੁਰਾ ਹਾਲ ਹੈ। ਉਹ ਦੱਸ ਰਹੇ ਨੇ ਕਿ
ਪਿਆਰ ਭਰਾ ਪਰਿਵਾਰ ਹੈ ਸਾਰਾ, ਕੋਈ ਇੱਕ ਦੂਜੇ ਤੇ ਜਾਨ ਦੇ ਦਿੰਦੇ ਸੀ।
ਤੇ ਕੰਮ ਕਿਹੜਾ ਕਰਦੇ ਸੀ ਉਹ?
ਇਹ IT company ਕੰਮ ਕਰਦਾ ਸੀ ਕੋਈ, IT ਸਿਰੇ ਜਾਂਦੇ ਸੀ IT.
Rose office ਜਾਂਦੇ ਸੀ?
ਰੋਜ਼ ਆ।
ਅੱਜ ਨਹੀਂ ਗਏ?
ਅੱਜ ਨਹੀਂ ਗਿਆ ਜੀ। ਮੈਨੂੰ ਤਾਂ ਪਤਾ ਨਹੀਂ, ਮੈਂ ਇੱਥੇ ਰਹਿਣਾ ਸੰਨੀ ਇਨਕਲੇਵ ਪੁਲਿਸ ਥਾਣੇ ਸਾਹਮਣੇ।
ਦੇਖ ਸਕਦੇ ਹੋ ਤੁਸੀਂ ਪਰਿਵਾਰ ਦਾ ਹਾਲ ਦੇਖ ਸਕਦੇ ਹੋ ਤੁਸੀਂ।
ਬ੍ਰਦਰ ਹੈ ਜੀ ਮੇਰਾ।
ਅੱਛਾ ਜੀ, ਤੇ ਇਹ ਕਿਉਂ, ਮਤਲਬ ਕਿ ਤੁਹਾਨੂੰ ਕੀ ਲੱਗਦਾ ਕਿ ਕਿਉਂ ਕੀਤਾ ਹੋਵੇਗਾ?
ਡਿਪਰੈਸ਼ਨ ਸੀਗੀ ਸਰ ਇਹਨੂੰ, ਪਿਛਲੇ ਦੋ ਦਿਨ ਤੋਂ ਕਾਫੀ ਜ਼ਿਆਦਾ ਡਿਪਰੈਸ਼ਨ ਸੀਗਾ ਜੀ।
ਠੀਕ ਹੈ ਜੀ, ਕਿੱਥੇ ਘਰ ਹੈ ਆਪਣਾ?
ਮੇਰਾ ਪੱਚੀ ਸੌ ਨੰਬਰ ਸਰ, ਸੰਨੀ ਇਨਕਲੇਵ ਇੱਕ ਸੌ ਪੱਚੀ ਚ।
ਅੱਛਾ ਜੀ, ਮਤਲਬ ਕਿ ਲੋਕਲ ਹੀ ਸੀਗੇ?
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇਹਨਾਂ ਦਾ ਘਰ ਵੀ ਮਤਲਬ ਕਿ ਤੁਹਾਡੇ ਨਾਲ ਹੀ ਰਹਿੰਦੇ ਸੀਗੇ?
ਇੱਥੇ ਪਿੱਛੇ ਰਹਿੰਦਾ ਸਰ, ਇਹ ਐਮਾਜ਼ਨ ਟਾਵਰ ਤੇ ਨਾਲ ਜੀ। ਪਿਛਲੇ ਕਾਫੀ ਦਿਨਾਂ ਤੋਂ ਡਿਪਰੈਸ਼ਨ ਸੀਗਾ ਸਰ, ਬਟ ਪਿਛਲੇ ਦੋ ਦਿਨ ਤੋਂ ਜ਼ਿਆਦਾ ਹੀ ਪ੍ਰੋਬਲਮ ਸੀਗੀ ਜੀ ਕੁਝ।
ਅੱਛਾ ਜੀ, ਠੀਕ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈਗੇ ਨੇ ਉਹ ਇੱਥੇ ਪਹੁੰਚ ਗਏ ਹੈ ਤੇ ਉਹਨਾਂ ਦਾ ਦੇਖ ਕੇ ਬੁਰਾ ਹਾਲ ਹੈ। ਦੱਸ ਰਹੇ ਨੇ ਕਿ ਤੁਸੀਂ ਇਹ ਸਾਰੇ ਹਾਲਾਤ ਦੇਖੇ, ਤੁਹਾਨੂੰ ਕੀ ਜਦੋਂ ਤੁਸੀਂ ਦੇਖਿਆ ਤਾਂ ਕਿਵੇਂ ਦੇਖਿਆ ਸੀਗਾ ਇਸ ਵਿੱਚ?
ਜੇ ਦੂਰੋਂ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਕੋਈ ਯੰਗ ਏਜ ਦਾ ਹੀ ਮੁੰਡਾ ਹੋਏ, ਹੈ ਨਾ। ਇਹ ਵੀ ਨਹੀਂ ਪਤਾ ਲੱਗਦਾ ਸੀ ਕਿ ਪੈਰ ਥੱਲੇ ਲੱਗ ਰਿਹਾ ਨਹੀਂ, ਪਰ ਜਦ ਆਪਾਂ ਗਏ ਨੇੜੇ, ਫੋਟੋ ਖਿੱਚੀਆਂ ਅਤੇ ਬਾਡੀ ਗਰਮ ਹੀ ਸੀ। ਇੱਦਾਂ ਹੀ ਲੱਗ ਰਿਹਾ ਸੀ ਘੰਟਾ ਡੇਢ ਜਾਂ ਦੋ ਘੰਟੇ ਪਹਿਲਾਂ ਉਹ ਹੋਈ ਆ। ਅਤੇ ਯੂਰੀਨੇਟ ਵੀ ਕੀਤਾ ਹੋਇਆ ਸੀ, ਤਾਜ਼ਾ ਹੀ ਸੀਗਾ ਨਿੱਕਰ 'ਚ, ਅਤੇ ਐਕਟੀਵਾ ਖੜ੍ਹੀ ਸੀ ਅਤੇ ਕੋਈ ਹੋਰ ਚੀਜ਼ ਸੀਗੀ ਨਹੀਂ ਨੇੜੇ। ਅਤੇ ਬਾਡੀ ਦਾ ਆਪਾਂ ਕੱਢੀ ਅਤੇ ਜਿਹੜਾ ਉਹ ਬਹੁਤ ਟਾਈਟ ਸੀ ਅਤੇ ਬੰਨਿਆ ਤਾਂ ਆਪਣੇ ਹੱਥਾਂ ਨਾਲ ਹੀ ਲੱਗਦਾ, ਹੱਥ ਵੀ ਬੰਦ ਸੀ ਉਹਨਾਂ ਦੇ।
ਅੱਛਾ ਜੀ।
ਅਤੇ ਇੱਦਾਂ ਹੀ ਸੀ, ਹਾਂਜੀ।
ਅੱਛਾ, ਤੁਸੀਂ ਜਿੱਦਾਂ ਮਤਲਬ ਕਿ ਅਸੀਂ ਦੇਖ ਰਹੇ ਹਾਂ ਕਿ ਉੱਥੇ ਇੱਟਾਂ ਵਗੈਰਾ ਵੀ ਰੱਖੀਆਂ ਹੋਈਆਂ।
ਹਾਂਜੀ, ਉੱਤੇ ਚੜ੍ਹ ਕੇ ਉੱਤੇ ਚੜ੍ਹ ਕੇ ਉਹਨਾਂ ਨੇ ਕੀਤਾ।
ਅੱਛਾ ਜੀ।
ਕਿਉਂਕਿ ਹਾਈਟ ਲੰਬੀ ਉਹਨਾਂ ਦੀ, ਮੇਰੇ ਕੋਲ ਤਿੰਨ ਚਾਰ ਛੇ ਚਾਰ ਜਾਂ ਛੇ ਪੰਜ ਹਾਈਟ ਹੋਣੀ ਉਹਨਾਂ ਦੀ। ਅਤੇ ਜਦੋਂ ਲਮਕੇ ਤੇ ਧੌਣ ਟੁੱਟੀ ਹੋਈ ਹੈ ਜੀ, ਤੁਸੀਂ ਫੋਟੋ ਪਈ ਆ ਸਾਡੇ ਕੋਲ ਲਮਕੇ ਹੋਈ ਦੀ, ਧੌਣ ਟੁੱਟੀ ਹੋਈ, ਉਹ ਥੱਲੇ ਨੂੰ ਆ ਧੌਣ ਉਹਨਾਂ ਦੀ ਅਤੇ ਪੂਰੀ ਬਲੂ ਹੋਈ ਹੋਈ ਆ ਧੌਣ ਉਹਨਾਂ ਦੀ ਪੂਰੀ। ਹਾਂਜੀ।
ਤੇ ਕਿਵੇਂ ਅ, ਜਦੋਂ ਤੁਸੀਂ ਦੇਖਿਆ ਤਾਂ ਰੱਸੀ ਦੇ ਮਤਲਬ ਕਿ ਰੱਸੀ ਕਿਵੇਂ ਅ, ਇੱਥੋਂ ਚੱਕੀ ਹੋਈ ਸੀ ਕਿਤੋਂ ਕਿ ਕੀ ਲੱਗ ਰਿਹਾ?
ਨਹੀਂ, ਰੱਸੀ ਤਾਜ਼ੀ ਹੈ। ਜਿਹੜਾ ਉੱਧਰ ਬੈਗ ਪਿਆ ਇੱਕ ਯੈਲੋ ਜਿਹੇ ਰੰਗ ਦਾ, ਸਾਨੂੰ ਲੱਗਦਾ ਉੱਚੇ ਹੀ ਲੈ ਕੇ ਆਏ ਉਹ। ਬ੍ਰੈਂਡ ਨਿਊ ਰੱਸੀ ਹੈ, ਸਾਫ਼ ਪਤਾ ਲੱਗ ਰਿਹਾ ਲਾਲ ਰੰਗ ਦੀ ਬਿਲਕੁਲ। ਮਤਲਬ ਉਹ ਸੋਚ ਕੇ ਹੀ ਆਏ ਅਤੇ ਜ਼ਿਆਦਾ ਇਹ ਨਹੀਂ ਕਿ ਰਾਤ ਰਾਤ ਪਏ ਇਹਨਾਂ ਨੇ ਕੰਮ ਕੀਤਾ ਕੀਤਾ ਇਹਨਾਂ ਨੇ ਦਿਨੇ ਦਿਨੇ ਹੀ ਆ। ਹਾਂਜੀ।
ਠੀਕ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਉੱਥੇ ਬੈਗ ਪਿਆ ਹੋਇਆ ਸੀ, ਬੈਗ ਦੇ ਵਿੱਚ ਹੋਰ ਵੀ ਕੁਝ ਹੈਗਾ ਸੀ ਜਾਂ ਹੋਰ ਵੀ ਕੁਝ ਉੱਥੇ ਪਿਆ ਹੋਇਆ ਸੀ?
ਨਹੀਂ, ਬੈਗ ਖਾਲੀ ਸੀ ਸਾਨੂੰ ਲੱਗ ਰਿਹਾ, ਅਸੀਂ ਕਿਹਾ ਨਹੀਂ ਕਿ ਕਨਫਰਮ ਨਹੀਂ ਹੈਗਾ, ਸਾਨੂੰ ਲੱਗ ਰਿਹਾ ਬੈਗ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬੈਗ ਬੁੱਕ ਹੋਰ ਵੀ ਬਥੇਰੇ ਪਏ ਆ। ਬੈਗ ਇੱਕ ਨੋਰਮਲ ਥੈਲਾ ਜਿਹੜਾ ਹੁੰਦਾ ਉੱਦਾਂ ਦਾ ਸੀ ਅਤੇ ਜੇਬ 'ਚੋਂ ਇਹਨਾਂ ਦੇ ਤਾਂ ਇੱਕ ਚਾਬੀ ਨਿਕਲੀ ਐਕਟੀਵਾ ਦੀ, ਉਹਦੀ ਜਿਹੜੀ ਉਹ ਐਕਟੀਵਾ ਖੜ੍ਹੀ ਹੈ, ਅਤੇ ਇੱਕ ਪੰਜ ਸੌ ਰੁਪਏ ਦਾ ਨੋਟ ਨਿਕਲਿਆ ਅਤੇ ਇੱਕ ਖਾਲੀ ਕਾਗਜ਼ ਨਿਕਲਿਆ। ਹੁਣ ਇਹ ਨਹੀਂ ਪਤਾ ਉਹ 'ਚ ਲਿਖਿਆ ਕੁਛ ਜਾਂ ਨਹੀਂ ਲਿਖਿਆ, ਸਾਨੂੰ ਲੱਗਦਾ ਤਾਂ ਨਹੀਂ ਲਿਖਿਆ, ਪੁਲਿਸ ਨੇ ਤਾਂ ਇਹੀ ਕਿਹਾ। ਬਾਕੀ ਹੁਣ
ਤੇ ਹੁਣ ਉਹਨਾਂ ਦੇ ਘਰ ਦੇ ਆਏ, ਉਹ ਕਹਿੰਦੇ ਕਿ ਸਨੀ ਇਨਕਲੇਵ ਦਾ ਹੀ ਰਹਿਣ ਵਾਲਾ ਹੈ। ਤੁਸੀਂ ਵੀ ਸਨੀ ਇਨਕਲੇਵ 'ਚ ਰਹਿੰਦੇ ਹੋ?
ਹਾਂਜੀ, ਮੈਂ ਉਰੇ ਸੁਸਾਇਟੀ 'ਚ ਰਹਿੰਦਾ। ਮੈਂ ਸਮਾਨ ਲੈ ਕੇ ਆਇਆ ਸੀ ਬਾਜ਼ਾਰੋਂ ਅਤੇ ਮੈਨੂੰ ਦੱਸਿਆ, ਕਹਿੰਦੇ ਕਿ ਇਹ ਕਿਸੇ ਲੇਬਰ ਨੇ ਦੇਖਿਆ, ਅਤੇ ਜਦ ਮੈਂ ਆ ਕੇ ਦੇਖਿਆ ਤਾਂ ਸੱਚੀ, ਕਿਉਂਕਿ ਕਈ ਵਾਰ ਕੀ ਹੁੰਦਾ ਉਰੇ ਬੋਰੇ ਬੂਰੇ ਵੀ ਲਮਕੇ ਹੁੰਦੇ ਆ ਅਤੇ ਬੰਦੇ ਨੂੰ ਲੱਗਦਾ ਕਿ ਬੋਡੀ ਆ, ਅਤੇ ਜਦ ਦੇਖਿਆ ਤਾਂ ਸੱਚੀ ਬੋਡੀ ਸੀ ਅਤੇ ਫਿਰ ਅਸੀਂ ਇੱਕ ਸੌ ਬਾਰਾਂ ਕਾਲ ਕੀਤਾ ਅਤੇ ਫਿਰ ਪੁਲਿਸ ਆ ਗਈ ਪੰਜ ਦਸ ਮਿੰਟਾਂ 'ਚ ਹੀ। ਹਾਂਜੀ।
ਚਲੋ ਠੀਕ ਹੈ, ਧੰਨਵਾਦ। ਅਹ ਤੁਸੀਂ ਦੇਖਿਆ ਕਿ ਕਿਵੇਂ ਇੱਥੇ ਸਨਸਨੀ ਫੈਲੀ ਹੋਈ ਹੈ, ਇੱਥੇ ਪੂਰੇ ਇਲਾਕੇ ਦੇ ਵਿੱਚ ਲੋਕ ਇਕੱਠੇ ਹੋਏ ਪਏ ਹੈ, ਪੁਲਿਸ ਵੀ ਆ ਗਈ ਹੈ ਤੇ ਪਤਾ ਵੀ ਚੱਲ ਗਿਆ ਹੈ ਕਿ ਕਿੱਥੋਂ ਦਾ ਰਹਿਣ ਵਾਲਾ। ਅਸੀਂ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ ਕਿ ਇਹ ਜਿਹੜੀ ਐਕਟਿਵਾ ਹੈ, ਇਹਦੇ ਵਿੱਚ ਬੈਠ ਕੇ ਉਹ ਆਇਆ ਸੀਗਾ ਤੇ ਉਹਦੇ ਦਿਮਾਗ ਦੇ ਵਿੱਚ ਇਹੋ ਜਿਹਾ ਪਤਾ ਨਹੀਂ ਕੀ ਹੋਇਆ, ਉਹਦੇ ਦਿਮਾਗ ਦੇ ਵਿੱਚ ਇਹੋ ਜਿਹਾ ਕੀ ਆਇਆ ਕਿ ਉਹਨੇ ਇਹ ਸਾਰਾ ਗਲਤ ਕੰਮ ਚੱਕਿਆ। ਇਹ ਉਹਦੀ ਐਕਟਿਵਾ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ ਆਹ ਅਸੀਂ ਨੌਜਵਾਨ ਨਾਲ ਗੱਲ ਕੀਤੀ ਕਿ ਜਿਨ੍ਹਾਂ ਨੇ ਪੁਲਿਸ ਕਾਲ ਕੀਤੀ, ਉਹਨਾਂ ਨੂੰ ਬੁਲਾਇਆ ਤੇ ਸਾਰਾ ਕੁਝ ਦੱਸਿਆ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਐਕਟਿਵਾ ਹੈ ਜਿਹਦੇ ਉੱਤੇ ਬੈਠ ਕੇ ਆਇਆ ਤੇ ਉਹਨਾਂ ਦਾ ਦੱਸਣਾ ਹੈ, ਜਿਹੜੇ ਇੱਥੇ ਸਭ ਤੋਂ ਪਹਿਲਾਂ ਪਹੁੰਚੇ ਸੀਗੇ ਉਹ ਨੌਜਵਾਨ, ਉਹਨਾਂ ਨੇ ਦੱਸਿਆ ਕਿ ਇੱਥੇ ਜਦੋਂ ਅਸੀਂ ਆਏ ਤਾਂ ਉਹਨੂੰ ਇੰਨੀ ਬੁਰੀ ਹਾਲਤ ਵਿੱਚ ਦੇਖਿਆ ਕਿ ਰੋਂਗਟੇ ਖੜੇ ਹੋ ਜਾਂ ਹੋ ਜਾਂਦੇ। ਤੇ ਉੱਥੇ ਜਿਹੜੇ ਸਮਾਨ ਸੀਗਾ ਉਹ ਸੀਗਾ ਇੱਕ ਬੈਗ, ਇੱਕ ਬੈਗ ਤੇ ਉਹ- ਉਹਨਾਂ ਨੇ ਵੀ ਦੱਸਿਆ ਕਿ ਜਿਹੜੀ ਉਹ ਉੱਥੇ ਰੱਸੀ ਸੀਗੀ, ਰੱਸੀ ਵੀ ਕੁਝ ਪੁਰਾਣੀ ਨਹੀਂ ਲੱਗ ਰਹੀ ਸੀ, ਨਵੀਂ ਲ- ਐਵੇਂ ਲੱਗ ਰਿਹਾ ਸੀ ਜਿਵੇਂ ਸਾਰਾ ਕੁਝ ਪਹਿਲਾਂ ਤੋਂ ਹੀ ਸੋਚ ਕੇ ਆਇਆ ਹੋਵੇ ਘਰੋਂ ਕਿ ਇਹ ਸਾਰਾ ਕੁਝ ਕਰਨਾ ਹੈ। ਅਸੀਂ ਤੁਹਾਨੂੰ ਇੱਕ ਵਾਰੀ ਫੇਰ ਤਸਵੀਰਾਂ ਦਿਖਾ ਦਈਏ ਇੱਥੋਂ, ਜਿੱਥੇ ਕਿ ਨੌਜਵਾਨ ਲਟਕ ਰਿਹਾ ਸੀਗਾ। ਗੁਰਸੇਵਕ, ਮੈਂ ਇੱਕ ਵਾਰੀ ਕਹੂੰਗਾ ਕਿ ਉਹ ਇੱਟਾਂ ਤੇ ਜ਼ੂਮ ਕਰਕੇ ਦਿਖਾਓ ਕਿ ਜਿੱਥੇ ਉਹ ਇੱਟਾਂ ਹੈ, ਜਿੱਥੇ ਉਹ ਉਹਨੇ ਪਹਿਲਾਂ ਰੱਖੀਆਂ, ਉਸ ਤੋਂ ਬਾਅਦ ਚੜ੍ਹਿਆ ਉਹ ਪੇੜ ਦੇ ਉੱਤੇ, ਉਹਨੇ ਸਾਰਾ ਕੁਝ ਜੋ ਵੀ ਕੀਤਾ ਉਹ ਪੇੜ ਦੇ ਉੱਤੇ ਚੜ੍ਹ ਕੇ ਕੀਤਾ ਹੈ। ਬਾਕੀ ਪੁਲਿਸ ਵਾਲੇ ਹਜੇ ਜਾਂਚ ਕਰ ਰਹੇ ਨੇ, ਬਾਕੀ ਜਾਂਚ ਦਾ ਵਿਸ਼ਾ ਹੈ ਕਿ ਜਾਂਚ ਤੋਂ ਬਾਅਦ ਕੀ ਪਤਾ ਲੱਗਦਾ ਹੈ। ਸਾਡੇ ਨਾਲ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੁੰਡੇ ਨੂੰ ਦੇਖਿਆ ਸੀ, ਅਸੀਂ ਪੁੱਛਦੇ ਹਾਂ ਉਹਨਾਂ ਨੂੰ ਕਿਹੜੇ ਹਾਲਾਤ ਵਿੱਚ ਮੁੰਡਾ ਸੀਗਾ। ਜੀ, ਤੁਸੀਂ ਕਿਹੜੇ ਹਾਲਾਤ ਵਿੱਚ ਮੁੰਡਾ ਦੇਖਿਆ?
ਐਕਚੁਅਲੀ ਨਾ ਇੱਥੋਂ ਕੰਮ ਵਾਲੇ ਜਾ ਰਹੇ ਸੀਗੇ ਤੇ ਉਹਨਾਂ ਨੇ ਵੈਸੇ ਮੈਨੂੰ ਦੇਖ ਕੇ ਬੁਲਾਇਆ, ਉਹ ਡਰੇ ਹੋਏ ਸੀ ਆਂਟੀ, ਕਹਿੰਦੇ ਇੱਥੇ ਕੋਈ ਬੰਦਾ ਖੜਾ ਹੈ। ਮੈਨੂੰ ਐ ਸੀ ਇੱਥੇ ਅਮਲੀ ਜੇ ਆਉਂਦੇ ਆ ਸੁੱਖੇ ਸਾਖੇ ਵਾਲੇ ਵੀ ਕਿਤੇ ਉਹ ਨਾ ਹੋਵੇ। ਜਾਂ ਕੋਲ ਜਾ ਕੇ ਦੇਖਿਆ ਤਾਂ ਬਿਲਕੁਲ ਐਨ ਪੈਰ ਲੱਗੇ ਹੋਏ ਜੀ, ਬਕਾਇਦਾ ਐ ਰੱਸੀ ਫੜੀ ਹੋਈ, ਐਨ ਕੰਫਰਟੇਬਲ ਐ ਸੀਗਾ ਜਿਵੇਂ ਆਰਾਮ ਨਾਲ ਬੰਦਾ ਖੜਾ ਹੁੰਦਾ। ਜਾਂ ਕੋਲ ਜਾ ਕੇ ਦੇਖਿਆ, ਇੱਥੋਂ ਹੀ ਦੇਖਿਆ ਵੀ ਨਹੀਂ ਵੀ ਬੰਦਾ ਜਿਉਂਦਾ ਨਹੀਂ ਹੈਗਾ। ਫਿਰ ਫੋਨ ਕੀਤਾ, ਫਿਰ ਉਹਨਾਂ ਦਾ ਪਤਾ ਕਰਿਆ, ਪੀਸੀਆਰ ਵਾਲੇ ਕਾਫੀ ਟਾਈਮ ਬਾਅਦ ਆ ਗਏ, ਚਲੋ ਆ ਗਏ। ਮਤਲਬ ਕਿ ਹਾਲਾਤ ਠੀਕ ਨਹੀਂ ਸੀ ਉਹਨਾਂ ਦੇ, ਮਤਲਬ ਕਿ।
ਪੈਰ ਹੇਠਾਂ ਲੱਗੇ ਹੋਏ ਸੀ, ਚੱਪਲ ਕੋ ਮਤਲਬ ਕਿ ਪੂਰਾ ਸੋਚ ਕੇ ਆਇਆ ਹੁੰਦਾ ਨਾ ਬੰਦਾ ਜਿਵੇਂ ਜੀ, ਪੂਰੀਆਂ ਇੱਟਾਂ ਲਾਈਆਂ ਬਕਾਇਦਾ, ਉਹ ਇੱਟਾਂ ਤੇ ਚੜ੍ਹ ਕੇ ਉੱਪਰ ਬੰਨੀ ਬੰਨ ਕੇ ਬਕਾਇਦਾ ਐਨ ਛਾਲ ਮਾਰੀ ਆ ਵੀ ਤਾਂ ਕਿ ਐਨ ਤਰੀਕੇ ਨਾਲ ਬਚਣ ਨੂੰ ਬਚ ਸਕਦੇ ਸੀ, ਕਿਉਂਕਿ ਪੈਰ ਲੱਗੇ ਸੀਗੇ ਨੀਚੇ, ਪਰ ਬੰਦੇ ਨੇ ਕੋਸ਼ਿਸ਼ ਨਹੀਂ ਕਰੀ ਵੀ ਮੈਂ ਬਚਣਾ ਹੈ। ਬਾਹਰ ਸੀਗੀ ਜੀ ਉਹ, ਇਹਨਾਂ ਨੂੰ ਤਾਂ ਫਿਰ ਹੋ ਗਈ। ਉਹਨਾਂ ਦੀ ਜੇਬ ਚੋਂ ਇੱਕ ਚਾਬੀ ਮਿਲੀ ਹੈ, ਇੱਕ ਪੰਜ ਸੌ ਦਾ ਨੋਟ ਸੀ, ਇੱਕ ਕੋਈ ਪੇਪਰ ਜਿਹਾ ਸੀਗਾ, ਉਹਦੇ 'ਚ ਪਤਾ ਨਹੀਂ ਕੀ ਸੀਗਾ ਜੀ, ਕੁਝ ਹੈਗਾ ਸੀ ਲਿਖਿਆ ਹੋਇਆ।
ਅੱਛਾ, ਤੇ ਲਾਗੇ ਹੋਰ ਕਿਹੜਾ ਕਿਹੜਾ ਸਮਾਨ ਤੁਸੀਂ ਦੇਖਿਆ, ਹੋਰ ਕੀ ਕੀ ਪਿਆ ਹੋਇਆ ਸੀ?
ਹੋਰ ਤਾਂ ਕੁਝ ਨਹੀਂ, ਉਹਨਾਂ ਦੇ ਰਾਤ ਦੇ ਜਿਵੇਂ ਕੱਪੜੇ ਪਾਏ ਹੁੰਦੇ ਜੀ, ਟੀ-ਸ਼ਰਟ, ਬਰਮੂਡਾ, ਬਸ ਚੱਪਲ ਸੀ, ਕੁਝ ਨਹੀਂ ਲੈ ਕੇ ਆਏ। ਹੋਰ ਕੁਝ ਨਹੀਂ ਸੀਗਾ, ਐਦਾਂ ਹੀ ਸਿੰਪਲ।
ਦੇਖ ਕੇ ਤੁਹਾਨੂੰ ਕੀ ਲੱਗਾ, ਕਦੋਂ ਦੀ ਘਟਨਾ ਹੋ ਸਕਦੀ ਹੈ?
ਇਹ ਮੈਂ ਹੀ ਤਾਰੇ ਆ ਜੀ, ਜਾਂ ਪੁਲਿਸ ਵਾਲੇ ਆਏ। ਬਕਾਇਦਾ ਬਾਡੀ ਬਿਲਕੁਲ ਗਰਮ ਸੀਗੀ, ਐਂ ਤਾਰਦੇ ਸਾਰ ਫੋਲਡ ਹੋ ਗਈ ਬਾਡੀ। ਤੁਸੀਂ ਆਪ ਸੋਚੋ, ਕਿਉਂਕਿ ਅਸੀਂ ਸਵੇਰੇ ਨਾ, ਸਾਡੇ ਕੋਲ ਡੌਗੀ ਹੈ, ਅਸੀਂ ਸਵੇਰੇ ਘੁਮਾਉਂਦੇ ਆ, ਉਸ ਟਾਈਮ ਵੀ ਸੀਗਾ ਨਹੀਂ ਸਕੂਟਰ ਇਹ। ਇਹ ਹੁਣੀ ਮਤਲਬ ਕਿ ਜਦੋਂ ਫੋਨ ਕਰਿਆ ਮੈਂ ਪੁਲਿਸ ਨੂੰ, ਦੋ ਕੁ ਘੰਟੇ ਪਹਿਲਾਂ ਹੀ ਹੋਇਆ ਇਹ। ਅੱਠ ਵਜੇ ਹਾਂ ਹਾਂਜੀ ਹਾਂ, ਅੱਠ ਸਾਢੇ ਅੱਠ ਵਜੇ ਦੀ ਗੱਲ ਹੈ। ਬਿਲਕੁਲ ਬੋਡੀ ਬਿਲਕੁਲ ਗਰਮ ਸੀਗੀ, ਖੂਨ ਐ ਲੱਤਾਂ 'ਚ ਆਇਆ ਹੋਇਆ ਸੀਗਾ, ਵੀ ਜੇ ਕਿਤੇ ਟਾਈਮ ਸਿਰ ਦੇਖ ਲੈਂਦੇ ਕੋਈ ਪਹਿਲਾਂ ਇਹ ਬਚ ਸਕਦੇ ਸੀਗੇ ਇਹ। ਮੈਨੂੰ ਲ- ਪੂਰੀ ਆਸ ਸੀਗੀ ਵੀ ਇਹ ਬਚ ਜਾਂਦੇ, ਜਿਵੇਂ ਬੋਡੀ ਦੇਖੀ ਹੈ।
ਦੇਖ ਕੇ ਤੁਹਾਨੂੰ ਮੁੰਡੇ ਦੀ ਕਿੰਨੀ ਕੁ ਉਮਰ ਲੱਗੀ ਤੁਹਾਨੂੰ ਦੇਖ ਕੇ?
ਉਮਰ ਜ਼ਿਆਦਾ ਨਹੀਂ ਹੈਗੀ ਜੀ, ਇੱਥੋਂ ਦੂਰੋਂ ਤਾਂ ਉਹ ਹੁੰਦਾ ਸੀ ਪਹਿਲਾਂ ਸੀ ਜ਼ਿਆਦਾ, ਬਿਲਕੁਲ ਇਹ ਤਾਂ ਮੈਂ ਕਹਿੰਦਾ ਤੀਹ ਪੈਂਤੀ ਕੁ ਸਾਲ ਦਾ ਹੀ ਹੋਣਾ ਸਿਰਫ ਇਹ। ਤੇ ਇਹ ਜਿਵੇਂ ਹੁਣ ਨੇੜੇ ਤੋਂ ਦੇਖਿਆ, ਬਿਲਕੁਲ ਐਨ ਫਿੱਟ ਸੀਗਾ, ਕੋਈ ਪ੍ਰੋਬਲਮ ਜੀ ਨਹੀਂ ਲੱਗੀ ਬਾਡੀ, ਸਾਰੇ ਆ ਕੱਪੜੇ ਜਿਹੇ ਚੱਕ ਹੋਏ ਹੋਏ ਸੀਗੇ, ਬਿਲਕੁਲ ਠੀਕ ਸੀਗਾ।
ਤਫਤੀਸ਼ ਚੱਲ ਰਹੀ ਹੈ ਜੀ, ਬਾਕੀ ਬਾਅਦ 'ਚ ਤੁਹਾਨੂੰ ਦੱਸਦੇ ਹਾਂ ਕਿਵੇਂ ਆ ਕੀ ਨਹੀਂ।
ਨਾਮ ਕੁਛ ਇਹਦਾ, ਐਡਰੈਸ ਬਾਰੇ ਪਤਾ ਚੱਲਾ?
ਨਹੀਂ, ਹਜੇ ਪਤਾ ਕਰਦੇ ਪਏ ਜੀ ਕਿਵੇਂ ਆ ਕਿਵੇਂ ਨਹੀਂ, ਹਜੇ ਤਾਂ ਅਣਪਛ ਅਣਪਛਾਤੀ ਸ਼- ਲਾਸ਼ ਹੀ ਹੈ ਸਾਡੇ ਕੋਲ, ਉਸ ਤੋਂ ਬਾਅਦ ਜਿਵੇਂ ਹੁੰਦਾ ਤੁਹਾਨੂੰ ਦੱਸਦੇ ਹਾਂ।
ਉਮਰ ਕੁਛ ਆਈਡੀਆ ਕਿੰਨੀ ਲੱਗਦੀ ਹੈ?
ਉਮਰ ਹੈਗੀ ਤੀਹ ਤੋਂ ਪੈਂਤੀ ਦੇ ਵਿਚਕਾਰ ਲਗਭਗ ਹੈਗੀ ਜੀ, ਹਾਂਜੀ।
ਕੁਝ ਘਰਦਿਆਂ ਦਾ ਕੰਟੈਕਟ ਹੋਇਆ ਇਹਨਾਂ ਦੇ?
ਲੱਗਿਆ ਜੀ, ਕੋਸ਼ਿਸ਼ ਕਰ ਰਹੇ ਹਾਂ।
ਅੱਛਾ।
ਹਾਂਜੀ।
ਤੁਸੀਂ ਹਾਲਾਤ ਦੇਖੇ, ਹਾਲਾਤ ਦੇਖ ਕੇ ਤੁਹਾਨੂੰ ਕੀ ਅ, ਲੱਗਾ?
ਕੋਈ ਤਫਤੀਸ਼ ਚੱਲ ਰਹੀ ਹੈ, ਅਸੀਂ ਮੈਂ ਤੁਹਾਨੂੰ ਐ ਔਨ the spot ਹਰ ਚੀਜ਼ ਤਾਂ ਮੈਂ ਦੱਸ ਨਹੀਂ ਸਕਦਾ। ਬਾਕੀ ਉਹਦਾ ਪੋਸਟਮਾਰਟਮ ਲਾ ਕੇ ਕਰਾ ਕੇ ਪਤਾ ਲੱਗੇਗਾ ਕੀ ਹੈ ਕੀ ਨਹੀਂ ਹੈ। ਬਾਕੀ ਇਹਨਾਂ ਦੇ ਘਰਦਿਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਘਰਦੇ ਆ ਜਾਣ, ਉਸ ਤੋਂ ਪਤਾ ਕਰ
ਉਹਨਾਂ ਦੀ ਕੋਈ ਪਹਿਚਾਣ, ਕੋਈ ਫੋਨ ਵਗੈਰਾ ਜਾਂ ਕੁਝ ਹੋਰ?
ਨਹੀਂ ਨਹੀਂ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਸਨੀ ਇਨਕਲੇਵ ਦੀਆਂ, ਜਿੱਥੇ ਕਿ ਇੱਕ ਨੌਜਵਾਨ ਦੀ ਜਿਹੜੀ ਮਿਲੀ ਹੈ। ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਜਿਵੇਂ ਕਿ ਦੱਸਿਆ ਕਿ ਹਜੇ ਕੁਝ ਵੀ ਪਤਾ ਨਹੀਂ ਚੱਲਿਆ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕੌਣ ਹੈਗਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਸਵੇਰ ਦੀ ਘਟਨਾ ਹੈ।